ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਅਰੜਾਤਾ ਬਿਲਲਾਤਾ ਹੂੰ ਮੈਂ, ਖੂਨੀ ਹੂੰ ਖੂੰਖਾਰ ਸਦਾ। ਕਰਤਾ ਹੂੰ ਜੋ ਸੰਤ ਕੀ ਨਿੰਦਾ, ਮੁਝ ਪਰ ਰੱਬ ਕੀ ਮਾਰ ਸਦਾ। ਸਮੁੱਚੀ ਬਾਣੀ ਵੱਲ ਝਾਤ ਮਾਰੀਏ, ਨੜਿਨਵੇਂ ਪਰਸੈਂਟ ਬਾਣੀ ਸੰਤਾਂ ਦੀ ਉਸਤਤ ਅਤੇ ਇੱਕ ਪਰਸੈਂਟ ਸੰਤਾਂ ਦੀ ਆਲੋਚਨਾ। ਨਿੰਦਾ ਨਹੀਂ, ਆਲੋਚਨਾ। ਨਿੰਦਾ ਕਿਤੇ ਵੀ ਨਹੀਂ। ਆਲੋਚਨਾ ਤੇ ਨਿੰਦਾ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਆਲੋਚਨਾ ਉਸ ਜਾਗੇ ਮਨੁੱਖ ਵੱਲੋਂ ਹੋ ਸਕਦੀ ਹੈ ਜੋ ਬਿਨਾਂ ਕਿਸੇ ਖਾਸ ਬੰਦੇ ਨੂੰ ਨਿਸ਼ਾਨਾ ਬਣਾਏ ਸੱਚ ਦਾ ਰਾਹ ਦੱਸੇ, ਕੁਰੀਤੀਆਂ ਉਜਾਗਰ ਕਰੇ। ਗੁਰਬਾਣੀ ਚ ਆਉਂਦਾ, ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ, ਬਾਨਾਰਸ ਕੇ ਠੱਗ। ਧਰਮ ਦੇ ਨਾਂ ਤੇ ਹੁੰਦੀ ਲੁੱਟ ਖਸੁੱਟ ਬਾਰੇ ਲੁਕਾਈ ਨੂੰ ਸੁਚੇਤ ਕਰੇ। ਨਾਲ ਕਹਿੰਦੇ ਆ, ਐਸੇ ਸੰਤ ਨਾ ਮੋਕੋ ਭਾਵੈ, ਡਾਲਾ ਸਿਓ ਪੇਡਾ ਗਟਕਾਵੈ। ਕਿ ਇੱਕ ਟਾਹਣੀ ਦੀ ਥਾਂ ਤੇ ਸਾਰਾ ਪੇੜ ਹੀ ਖਾ ਜਾਵੇ ਜਿਹੜਾ ਬੰਦਾ। ਨਿੰਦਾ ਈਰਸ਼ਾਲੂ ਕਰਦਾ ਹੈ ਤੇ ਆਲੋਚਨਾ ਹਿਤੈਸ਼ੀ, ਭਲਾ ਚਾਹੁਣ ਵਾਲਾ, ਕਿਉਂਕਿ ਉਸ ਦਾ ਉਦੇਸ਼ ਸਵਸਥ ਹੁੰਦਾ ਹੈ। ਆਲੋਚਨਾ ਲਫ਼ਜ਼ ਲੋਚਨ ਤੋਂ ਬਣਿਆ ਹੈ। ਲੋਚਨ ਦਾ ਮਤਲਬ ਹੁੰਦਾ ਅੱਖਾਂ। ਆਲੋਚਨਾ ਤੋਂ ਅੱਗੇ ਚੱਲੀਏ ਤਾਂ ਹੁੰਦੀ ਹੈ ਸਮਾਲੋਚਨਾ। ਗੱਲ ਦੀ ਦੋਵੇਂ ਪਹਿਲੂਆਂ ਤੋਂ ਪੜਚੋਲ ਕਰਨੀ, ਫਾਇਦੇ ਨੁਕਸਾਨ ਤੱਕਣੇ, ਸਮਝਣੇ ਤੇ ਉਸ ਪ੍ਰਤੀ ਬਿਹਤਰੀ ਵਾਸਤੇ ਕੋਈ ਸਵਸਥ ਰਾਏ ਦੇਣੀ, ਉਹਨੂੰ ਕਹਿੰਦੇ ਨੇ ਸਮਾਲੋਚਨਾ। ਪਰ ਨਿੰਦਾ ਦੂਜੇ ਨੂੰ ਨੀਵਾਂ ਦਿਖਾਉਣ ਵਾਸਤੇ ਤੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਵਾਸਤੇ ਹੁੰਦੀ ਹੈ। ਆਮ ਤੌਰ ਤੇ ਬੰਦਾ ਸ਼ੁਰੂ ਤਾਂ ਆਲੋਚਨਾ ਤੋਂ ਹੀ ਹੁੰਦਾ ਹੈ, ਪਰ ਕਦੋਂ ਆਲੋਚਨਾ ਨਿੰਦਾ ਬਣ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ, ਕਿਉਂਕਿ ਨਿੰਦਾ ਬੰਦੇ ਨੂੰ ਰਸ ਦਿੰਦੀ ਹੈ, ਆਪਣੀਆਂ ਬੁਰਾਈਆਂ ਦੀ ਬਜਾਏ ਨਿਗਾਹ ਦੂਜੇ ਵੱਲ ਲਾਈ ਰੱਖਦੀ ਹੈ। ਚਾਹੀਦਾ ਤਾਂ ਇਹ ਹੈ ਕਿ ਜਿੱਥੇ ਵੀ ਸੰਤ ਦੀ ਜਾਂ ਕਿਸੇ ਵੀ ਵਿਅਕਤੀ ਦੀ ਨਿੰਦਾ ਹੁੰਦੀ ਹੋਵੇ, ਲੱਗਦੀ ਵਾਏ ਗੱਲਬਾਤ ਦਾ ਵਿਸ਼ਾ ਹੀ ਬਦਲ ਦਈਏ। ਜੇ ਫਿਰ ਵੀ ਅਗਲਾ ਨਿੰਦਾ ਦੀ ਗੱਲ ਨਾ ਮੁਕਾਵੇ ਤਾਂ ਖਿੱਚੀ ਖਿੱਚੀ ਜਾਵੇ, ਤਾਂ ਨਿਮਰਤਾ ਨਾਲ ਇਵੇਂ ਕਹਿ ਕੇ ਪੱਲਾ ਛੁਡਾ ਲਿਆ ਜਾਵੇ ਕਿ ਚਲੋ ਛੱਡੋ, ਆਪਾਂ ਕੀ ਲੈਣਾ, ਕਿਉਂਕਿ ਨਿੰਦਾ ਸੁਣਨੀ ਵੀ ਉਨੀ ਹੀ ਮਾੜੀ ਹੈ ਜਿੰਨੀ ਕਰਨੀ।
ਦੂਸਰਾ ਨਿੰਦਾ ਕਰ ਰਿਹਾ ਹੋਵੇ ਤੇ ਮੈਂ ਉਸ ਨੂੰ ਮਨ੍ਹਾ ਹੀ ਨਾ ਕਰਾਂ, ਤਾਂ ਵੀ ਗੁਰੂ ਦੀ ਸ਼ਾਬਾਸ਼ੀ ਲੈਣ ਤੋਂ ਵਾਂਝਾ ਹੀ ਰਹਿ ਜਾਵਾਂਗਾ। ਹਉ ਤਿਸ ਘੋਲ ਕੁਮਾਇਆ, ਪਰ ਨਿੰਦਾ ਸੁਣ ਆਪ ਹਟਾਵੈ। ਗੁਰਬਾਣੀ ਦਾ ਇਹ ਸਿੱਧਾ ਫਰਮਾਨ ਹੈ, ਜਿਹੜਾ ਹਟਾਉਂਦਾ ਨਹੀਂ ਉਹ ਵੀ ਓਨਾ ਗੁਨਾਹਗਾਰ ਹੈ। ਔਰ ਅਗਰ ਅਗਲਾ ਜਿਵੇਂ ਕਿਵੇਂ ਹਟੇ ਹੀ ਨਾ, ਤਾਂ ਉੱਥੋਂ ਉੱਠਣਾ ਹੀ ਮੁਨਾਸਬ ਹੈ। ਇਹ ਇੱਕੋ ਹੀ ਐਸਾ ਵਿਸ਼ਾ ਹੈ ਜਿਸ ਉੱਤੇ ਗੱਲ ਕਰਨ ਸੁਣਨ ਨੂੰ ਸਾਰੇ ਤਿਆਰ ਰਹਿੰਦੇ ਆ। ਉਸ ਦਾ ਕਾਰਨ ਕੇਵਲ ਇੰਨਾ ਹੀ ਹੈ ਕਿ ਹਰ ਕੋਈ ਆਪਣੇ ਮਨ ਦੇ ਅਧੀਨ ਹੈ, ਇਸ ਲਈ ਨਿੰਦਾ ਵਿੱਚੋਂ ਮਨੋਰੰਜਨ ਭਾਲਦਾ ਹੈ। ਬੰਦਾ ਆਤਮਾ ਤੋਂ ਕੋਹਾਂ ਦੂਰ ਹੈ ਤੇ ਮਨ ਜੋ ਕਿ ਕਾਲ ਦਾ ਏਜੰਟ ਹੋਣ ਕਰਕੇ ਹਮੇਸ਼ਾ ਨੀਵਾਂ ਹੀ ਸੋਚਦਾ, ਉਸ ਨੂੰ ਇੱਕੋ ਇੱਕ ਕੰਮ ਹੈ, ਬੰਦੇ ਨੂੰ ਖੁਆਰ ਕਰਨਾ। ਮਨ ਭਾਵੇਂ ਆਤਮਾ ਕੋਲੋਂ ਤਾਕਤ ਲੈਂਦਾ, ਪਰ ਫਿਰ ਉਸੇ ਨੂੰ ਹੀ ਇੰਦਰੀਆਂ ਮਗਰ ਲੱਗ ਕੇ ਖੁਆਰ ਕਰਦਾ, ਕਿਉਂਕਿ ਅਸੀਂ ਸਾਰਾ ਸਾਰਾ ਦਿਨ, ਸਾਰੀ ਸਾਰੀ ਰਾਤ ਮਨ ਦੇ ਘੋੜੇ ਜਾਗਦਿਆਂ ਸੌਂਦਿਆਂ ਨਸਾਈ ਜਾਂਦੇ ਹਾਂ, ਦੌੜਾਈ ਜਾਂਦੇ ਹਾਂ। ਦੂਜੇ ਲਫ਼ਜ਼ਾਂ 'ਚ ਅਸੀਂ ਕਹਿ ਲਈਏ ਕਿ ਅਸੀਂ ਸਾਰੇ ਹੀ ਨਿੰਦਕ ਹਾਂ। ਇਸ ਗੱਲ ਦੀ ਪ੍ਰੋੜਤਾ ਵਾਸਤੇ ਆਲੇ ਦੁਆਲੇ ਲੋਕਾਂ ਵਾਸਤੇ ਆਪਣੀ ਰਾਏ ਜਿਹੜੀ ਹੈ ਉਹ ਵੇਖ ਲਈਏ। ਕਿਤੇ ਕੋਈ ਇੱਕ ਅੱਧ ਦੂਰ ਦਾ ਬੰਦਾ ਹੋਏਗਾ ਜਿਹੜਾ ਸਾਨੂੰ ਠੀਕ ਲੱਗਦਾ ਹੋਏਗਾ, ਉਸ ਨਾਲ ਵੀ ਜਦ ਵਾਹ ਪਵੇਗਾ ਤਦੋਂ ਪਤਾ ਲੱਗੇਗਾ, ਨਹੀਂ ਤਾਂ ਸਾਰਿਆਂ 'ਚ ਹੀ ਨੁਕਸ ਨੇ। ਪਰ ਜਿੱਥੇ ਰਿਸ਼ਤਾ ਮੋਹ ਦਾ ਹੋਵੇ, ਉੱਥੇ ਦੂਜੇ ਦੇ ਔਗਣ ਵੀ ਗੁਣ ਨਜ਼ਰ ਆਉਂਦੇ ਨੇ, ਸੋ ਉੱਥੇ ਨਿੰਦਾ ਵੀ ਨਹੀਂ। ਮਾਂ ਨੂੰ ਆਪਣਾ ਬੱਚਾ ਹੀ ਚੰਗਾ ਲੱਗਦਾ, ਠੀਕ ਲੱਗਦਾ, ਸਾਰੇ ਨੁਕਸ ਦੂਜਿਆਂ ਦੇ ਬੱਚਿਆਂ 'ਚ ਨੇ। ਹਾਂ, ਇੱਕ ਬੰਦਾ ਸਭ ਤੋਂ ਵਧੀਆ ਹੈਗਾ, ਉਹ ਹੈ ਮੈਂ। ਪਰ ਕਬੀਰ ਸਾਹਿਬ ਕੁਝ ਹੋਰ ਕਹਿ ਰਹੇ ਨੇ ਮੇਰੇ ਬਾਰੇ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਮਾਨਿਆ ਮੀਤ ਹਮਾਰਾ ਸੋਏ। ਕਿਉਂ ਸਾਨੂੰ ਇਵੇਂ ਲੱਗਦਾ ਹੈ ਕਿ ਸੰਤਾਂ ਚੋਂ ਬਹੁਤੇ, ਮੈਨੂੰ ਕੋਈ ਅਲੰਕਾਰ ਹੀ ਨਹੀਂ ਮਿਲਿਆ ਜੋ ਕਿ ਮੈਂ ਸੰਤਾਂ ਵਰਗੀ ਪਵਿੱਤਰ ਹਸਤੀ ਨੂੰ ਗਲਤ ਦੱਸਣ ਵਾਸਤੇ ਵਰਤ ਸਕਾਂ। ਹੁੰਦਾ ਕੀ ਹੈ, ਕਈ ਵਾਰ ਕੁਝ ਅਖੌਤੀ ਧਾਰਮਿਕ ਬੰਦੇ ਗਲਤ ਹੁੰਦੇ ਨੇ, ਉਹਨਾਂ ਵਿੱਚੋਂ ਕੋਈ ਆਪਣੀਆਂ ਮਾੜੀਆਂ ਕਰਤੂਤਾਂ ਕਰਕੇ ਪਕੜਿਆ ਜਾਵੇ ਜਾਂ ਦੂਸਰਾ ਕੋਈ ਹੋਰ, ਕਿਸੇ ਸਾਜ਼ਿਸ਼ ਅਧੀਨ ਫਸਾ ਦਿੱਤਾ ਜਾਵੇ, ਬਸ ਜੀ ਟੈਲੀਵਿਜ਼ਨ ਤੇ ਅਖਬਾਰਾਂ ਵਿੱਚ ਉਹਨਾਂ ਦੀਆਂ ਖਬਰਾਂ ਮਸਾਲੇ ਲਾ ਲਾ ਕੇ ਸੁਣਾਈਆਂ ਜਾਂਦੀਆਂ ਨੇ, ਬਾਰ-ਬਾਰ ਸੁਣਾਈਆਂ ਜਾਂਦੀਆਂ ਨੇ, ਕਿਉਂਕਿ ਲੋਕਾਂ 'ਚ ਉਤਸੁਕਤਾ ਹੈ, ਲੋਕਾਂ ਨੂੰ ਬਹੁਤ ਪਸੰਦ ਆ ਰਿਹਾ। ਹੁਣ ਕੋਈ ਵਿਅਕਤੀ ਇਸ ਗਰਮਾ ਗਰਮ ਖਬਰ ਨੂੰ ਛੱਡ ਕੇ ਸਤਸੰਗ ਜਾਂ ਕੀਰਤਨ ਪ੍ਰਵਚਨ ਨਹੀਂ ਸੁਣਨਾ ਚਾਹੁੰਦਾ। ਥਾਂ ਥਾਂ ਤੇ ਲੋਕ ਢਾਣੀਆਂ ਬਣਾ ਕੇ ਨਕਲੀ ਬਾਬਿਆਂ ਦੀ ਚਰਚਾ ਕਰ ਰਹੇ ਨੇ। ਮਨ ਦੀ ਪ੍ਰਵਿਰਤੀ ਪਹਿਲਾਂ ਤੋਂ ਹੀ ਨਿੰਦਕ ਹੋਣ ਕਰਕੇ ਮਨ ਨੂੰ ਪਿਆਰ, ਸ਼ਰਧਾ, ਭਾਵਨੀ, ਪ੍ਰੇਮਾ ਭਗਤੀ ਵਰਗੇ ਲਫ਼ਜ਼ ਉਨੀ ਖਿੱਚ ਨਹੀਂ ਪਾਉਂਦੇ ਜਿੰਨੀ ਧੂ ਬਲਾਤਕਾਰ, ਮਾਰ ਧਾੜ, ਅਗਜ਼ਨੀ, ਲੁੱਟ ਖਸੁੱਟ ਪਾਉਂਦੇ ਆ। ਇਸੇ ਕਰਕੇ ਹੀ ਤਾਂ ਦੁਨੀਆ ਵਿੱਚ ਇਹਨਾਂ ਚੀਜ਼ਾਂ ਦਾ ਬੋਲਬਾਲਾ ਹੈ, ਕਿਉਂਕਿ ਜਿਸ ਦੀ ਚਰਚਾ ਹੈ, ਰਾਤ ਦਿਨ ਕਾਇਨਾਤ ਵਿੱਚ ਜਿਹੜੇ ਲਫ਼ਜ਼ ਘੁੰਮ ਰਹੇ ਨੇ, ਹਰੇਕ ਟੀਵੀ ਚੈਨਲ ਤੇ ਜੋ ਪਰੋਸਿਆ ਜਾ ਰਿਹਾ ਹੈ, ਉਹੀ ਲਹਿਰਾਂ ਬਣ ਕੇ ਹਵਾ ਵਿੱਚ ਜ਼ਹਿਰ ਘੋਲ ਰਿਹਾ ਹੈ। ਕੁੱਲ ਮਿਲਾ ਕੇ ਖੱਪ ਇੰਨੀ ਹੈ ਕਿ ਇਸ ਗੱਲ ਦਾ ਰੌਲਾ ਰੱਪਾ ਉੱਪਰਲੇ ਅਸਮਾਨਾਂ ਤੀਕਰ ਪਹੁੰਚ ਰਿਹਾ ਹੈ। ਮੈਂ ਇਹ ਕਤਈ ਨਹੀਂ ਕਹਿ ਰਿਹਾ ਕਿ ਇਹ ਸਭ ਝੂਠ ਬੋਲ ਰਹੇ ਨੇ, ਪਰ ਇੰਨੇ ਵੱਡੀ ਪੱਧਰ ਤੇ ਭੰਡੀ ਪ੍ਰਚਾਰ ਹੋ ਰਿਹਾ ਹੈ ਕਿ ਜਿਵੇਂ ਦੁਨੀਆ ਵਿੱਚ ਕਿਸੇ ਹੋਰ ਨੂੰ ਕੋਈ ਕੰਮ ਹੀ ਨਾ ਰਹਿ ਗਿਆ ਹੋਵੇ। ਜੇ ਕੁੱਲ ਦੋ, ਚਾਰ ਜਾਂ ਪੰਜ, ਸੱਤ ਬੰਦੇ ਗਲਤ ਹੋਣ ਤਾਂ ਭਰਮ ਇਹ ਪੈਦਾ ਕਰਵਾ ਦਿੱਤਾ ਜਾਂਦਾ ਕਿ ਸਾਰੇ ਹੀ ਗਲਤ ਨੇ। ਆਮ ਦੁਨੀਆ ਨੂੰ ਸੱਚ ਤੋਂ ਕੋਹਾਂ ਦੂਰ ਕਰ ਦਿੱਤਾ ਜਾਂਦਾ ਹੈ। ਮਨ ਨੂੰ ਝੂਠੀ ਢਾਰਸ ਬਣਵਾ ਦਿੱਤੀ ਜਾਂਦੀ ਹੈ ਕਿ ਅਸੀਂ ਤਾਂ ਜੀ ਪਹਿਲੋਂ ਹੀ ਕਹਿੰਦੇ ਸੀ, ਸਾਨੂੰ ਤਾਂ ਪਹਿਲੋਂ ਹੀ ਪਤਾ ਸੀ, ਤੁਹਾਨੂੰ ਦੱਸਾਂ ਉਹ ਫਲਾਣਾ ਨਹੀਂ ਸੀ, ਤੇ ਬਸ ਕਿਸੇ ਨਾ ਕਿਸੇ ਦੀ ਨਿੰਦਾ ਸ਼ੁਰੂ। ਇਸ ਸਭ ਕਾਸੇ ਦਾ ਰਿਜ਼ਲਟ ਕੀ ਹੋਏਗਾ, ਕੀ ਨਿਕਲੇਗਾ ਰਿਜ਼ਲਟ? ਇਸ ਵਿਸ਼ੇ ਤੇ ਬਹੁਤੇ ਮਨ ਕੇਂਦਰਿਤ ਹੋਣ ਕਰਕੇ ਇਹ ਗੱਲਾਂ ਗੱਲਾਂ ਨਾ ਰਹਿ ਕੇ ਸਾਡੀ ਸਮੂਹਿਕ ਕਾਮਨਾ ਇੱਕ ਮੰਗ ਹੋ ਕੇ ਨਿਬੜਨਗੇ। ਕਾਇਨਾਤ ਵਿੱਚ ਇਹ ਸੰਦੇਸ਼ ਜਾਏਗਾ ਕਿ ਬਹੁਤੇ ਮਨਾਂ ਦੀ ਇਹੀ ਪਸੰਦ ਹੈ ਕਿ ਨਕਲੀ, ਭ੍ਰਿਸ਼ਟ, ਝੂਠੇ ਬਾਬਿਆਂ ਦੀਆਂ ਗਰਮਾ ਗਰਮ ਖਬਰਾਂ ਜ਼ਿਆਦਾ ਤੋਂ ਜ਼ਿਆਦਾ ਪਰੋਸੀਆਂ ਜਾਣ। ਕੂੜ ਦਾ ਮਨੋਰੰਜਨ ਚਾਹੁੰਦਿਆਂ ਨਾ ਚਾਹੁੰਦਿਆਂ ਮੰਗ ਬਣ ਜਾਂਦੀ ਹੈ। ਤੇ ਅੱਗੋਂ ਠਾਕੁਰ ਵੀ ਕਹਿੰਦਾ ਕਿ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਰੱਬ ਜੀ ਵੀ ਉਹੀ ਦੇਣਗੇ ਜੋ ਤੁਹਾਡੀ ਕਾਮਨਾ ਹੋਏਗੀ, ਜੋ ਤੁਸੀਂ ਕਾਮਨਾ ਕਰੋਗੇ। ਹੁਣ ਉਹ ਲੋਕ ਬਹੁਤ ਘੱਟ ਨੇ, ਵਿਰਲੇ ਨੇ, ਜੋ ਕਿ ਇਹ ਕਹਿ ਰਹੇ ਨੇ ਬਈ ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਪਰ ਉਹਨਾਂ ਵਿਚਾਰਿਆਂ ਦੀ ਆਵਾਜ਼ ਰੌਲੇ ਗੋਲੇ 'ਚ ਗਵਾਚ ਕੇ ਰਹਿ ਜਾਏਗੀ, ਕੂੜ ਪ੍ਰਧਾਨ ਹੋ ਜਾਏਗਾ।
ਸਹੀ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਅਰਦਾਸ ਦਾ ਕੇਂਦਰੀ ਭਾਵ ਨਾ ਰਹਿ ਕੇ ਇੱਕ ਖਾਨਾ ਪੂਰਤੀ ਬਣ ਕੇ ਰਹਿ ਜਾਏਗਾ। ਪੁਜਾਰੀ ਜਿਸ ਦੀ ਇਹ ਡਿਊਟੀ ਸੀ ਕਿ ਸੱਚੀ ਗੱਲ ਦੱਸੀ ਜਾਵੇ, ਉਹ ਆਪਣੀ ਰੋਜ਼ੀ ਰੋਟੀ ਬਚਾਉਣ ਵਾਸਤੇ ਲੋਕਾਂ ਦੇ ਨਾਲ ਹੋ ਲਏਗਾ। ਸੋ ਹੁਣ ਤਾਂ ਸਾਨੂੰ ਖੁਦ ਨੂੰ ਗੁਰੂ ਕੋਲੋਂ ਰਹਿਨੁਮਾਈ ਲੈਣ ਵਾਸਤੇ ਗੁਰੂ ਨਾਲ ਗੱਲ ਕਰਨੀ ਪਏਗੀ। ਇਹ ਠੀਕ ਹੈ ਕਿ ਸੰਤਾਂ ਮਹਾਂਪੁਰਸ਼ਾਂ ਨੇ ਸੇਧ ਦੇ ਦਿੱਤੀ ਕਿ ਭਾਈ ਪਾਠ ਕਰਿਆ ਕਰੋ। ਉਹਨਾਂ ਨੇ ਪਾਠ ਕਰਨ ਦਾ ਸੂਤਰ ਸਾਡੇ ਹੱਥ 'ਚ ਫੜਾ ਦਿੱਤਾ। ਇਸੇ ਸੂਤਰ ਨੂੰ ਫੜ ਕੇ ਅੱਗੇ ਵਧੀਏ, ਇਸੇ ਸਿਰੇ ਤੋਂ ਸ਼ੁਰੂ ਕਰੀਏ, ਮਨ ਦੀਆਂ ਜਟਿਲਤਾਵਾਂ, ਕੰਪਲਿਕੇਸ਼ਨਸ ਨੂੰ ਸੁਲਝਾਉਂਦੇ ਜਾਈਏ। ਸਿਰਾ ਤਾਂ ਫੜਾਤਾ ਮਹਾਰਾਜ ਨੇ, ਪਰ ਮਨ ਦੀਆਂ ਪਈਆਂ ਗੁੰਝਲਾਂ ਤਾਂ ਆਪਾਂ ਹੀ ਖੋਲਣੀਆਂ ਨਾ ਬਈ। ਮਨ ਤੋਂ ਉੱਪਰ ਉੱਠ ਕੇ ਰੋਸ਼ਨ ਦਿਮਾਗੀ ਤੋਂ ਕੰਮ ਲੈਣਾ ਪਏਗਾ। ਗੁਰੂ ਅਰਜਨ ਦੇਵ ਜੀ ਨੇ ਰੱਬ ਦੇ ਭੇਦ ਸੱਚਖੰਡ ਤੋਂ ਲਿਆ, ਸਾਨੂੰ ਗਿਆਨ ਦਾ ਥਾਲ ਪਰੋਸ ਕੇ ਦਿੱਤਾ, ਤੇ ਅਸਾਂ ਕੀ ਮੁੱਲ ਤਾਰਿਆ ਦੱਸਣਾ ਪਏਗਾ। ਅਸੀਂ ਮੁੱਲ ਪਾਇਆ ਕਿ ਤਿੰਨਾਂ ਦਿਨਾਂ 'ਚ ਭੋਗ ਪਾ ਕੇ ਰੱਖਤਾ, ਜਿੱਥੇ ਕਿ ਅਸਲ ਗੱਲ ਹੋਰ ਸੀ ਕਿ ਥੋੜੀ ਪੜ੍ਹ ਲਓ, ਉਨੀ ਕੁ ਮੰਨ ਲਓ। ਮਨ ਸਮਝਾਵਨ ਕਾਰਨੇ ਕਛੁਕ ਪੜੀਏ ਗਿਆਨ। ਜਿੰਨੀ ਕੁ ਭੁੱਖ ਏ ਉਨੀ ਰੋਟੀ ਖਾਂਦੇ ਆ ਨਾ, ਕਿ ਰੋਟੀਆਂ ਦਾ ਢੇਰ ਲਾ ਕੇ ਸ਼ੁਰੂ ਹੋ ਜਾਂਦੇ ਆ ਕਿ ਮਿੱਥੇ ਸਮੇਂ 'ਚ ਸਾਰੀਆਂ ਮੁਕਾਉਣੀਆਂ ਹੀ ਨੇ, ਤੇ ਰੋਟੀ ਵੇਖ ਵੇਖ ਕੇ ਥੱਲੀ ਜਾਂਦੇ ਆ ਕਿ ਰੋਟੀ ਬੜੀ ਵਧੀਆ ਬਣੀ ਏ, ਖਾਵਾਂਗੇ ਤੇ ਭੁੱਖ ਮਿਟੇਗੀ, ਸਰੀਰ ਵਿੱਚ ਤਾਕਤ ਆਏਗੀ। ਪਰ ਖਾਈਏ ਇੱਕ ਬੁਰਕੀ ਵੀ ਨਾ, ਬਲਕਿ ਖਾਵੇ ਵੀ ਕੁਝ ਹੋਰ, ਤੇ ਪੜ੍ਹੀ ਵੀ ਜਾਂਦੇ ਆ, ਜੇ ਕੋ ਖਾਵੇ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਉਹ ਭਾਈ ਦਾ ਉਧਾਰ ਹੋ ਜੇ ਜਿਹੜਾ ਪੜਦਾ ਪਿਆ। ਮਤਲਬ ਕਿ ਜਿੰਨੀ ਖਾਧੀ ਏ ਪਹਿਲੋਂ ਓਨੀ ਪਚਾ ਲਓ। ਪਰ ਜਿਹੜੇ ਸ਼ਰਧਾ ਭਾਵਨੀ ਵਿੱਚ ਗੜੂੰਦ ਹੋ ਕੇ ਗੁਰਬਾਣੀ ਨਾਲ ਏਕਮੇਕ ਹੋ ਕੇ ਪੜ੍ਹਦੇ ਗੁੜਦੇ ਨੇ, ਉਹਨਾਂ ਤੋਂ ਦਾਸ ਮੁਆਫੀ ਮੰਗਦਾ ਤੇ ਨਾਲ ਵਧਾਈ ਦਿੰਦਾ। ਗੁਰਬਾਣੀ ਨਾਲ ਪ੍ਰੇਮ ਹੋਣ ਦਾ ਪੈਮਾਨਾ ਕੀ ਹੈ? ਜਗਿਆਸੂ ਗੁਰਬਾਣੀ ਨਾਲ ਇੰਨੇ ਪ੍ਰਗਾੜ੍ਹ ਪ੍ਰੇਮ 'ਚ ਪੈ ਜਾਂਦਾ ਹੈ ਕਿ ਬਾਣੀ ਉਸ ਦੀਆਂ ਧਮਣੀਆਂ ਵਿੱਚ, ਉਸ ਦੀਆਂ ਰਗਾਂ ਵਿੱਚ ਖੂਨ ਬਣ ਕੇ ਵਹਿੰਦੀ ਹੈ, ਪ੍ਰਵਿਰਤ ਹੁੰਦੀ ਹੈ। ਅੰਤਰ ਵਿੱਚ ਬਾਣੀ ਦਾ ਮਧੁਰ ਸੰਗੀਤ ਅਨਹਦ ਨਾਦ ਬਣ ਕੇ ਗੂੰਜਦਾ। ਮਨ ਬਚਨ ਕਰਮ ਕਰਕੇ ਉਹ ਗੁਰੂ ਦੇ ਹੁਕਮ ਨਾਲ ਓਤ ਪ੍ਰੋਤ ਹੋ ਚੁੱਕਾ ਹੁੰਦਾ। ਪੁਰਾਤਨ ਸਿੰਘਾਂ ਦਾ ਗੁਰਬਾਣੀ ਪ੍ਰਤੀ ਸ਼ਰਧਾ ਪਿਆਰ ਇੰਨਾ ਡੂੰਘਾ ਸੀ ਕਿ ਜ਼ਾਲਮ ਮੁਗਲਾਂ ਨਾਲ ਲੜਦੇ ਜਦੋਂ ਘੋੜਿਆਂ ਦੀਆਂ ਕਾਠੀਆਂ ਤੇ ਜੰਗਲਾਂ ਬਿਆਬਾਨਾਂ ਵਿੱਚ ਰਾਤਾਂ ਗੁਜ਼ਾਰਦੇ, ਦੁਸ਼ਮਣ ਪਿੱਛੇ ਪਿਆ ਹੁੰਦਾ ਤਾਂ ਇਹ ਗੁਰਬਾਣੀ ਦੇ ਰਸੀਏ ਸਾਰੇ ਮਿਲ ਕੇ ਘੱਟ ਤੋਂ ਘੱਟ ਵਕਤ ਵਿੱਚ ਗੁਰਬਾਣੀ ਦੀ ਲੱਗੀ ਪਿਆਸ ਸ਼ਾਂਤ ਕਰ ਲੈਂਦੇ।
ਦੱਸਦੇ ਹਨ ਕਿ ਇੱਥੋਂ ਹੀ ਅਖੰਡ ਪਾਠ ਦੀ ਪਰੰਪਰਾ ਚੱਲੀ। ਸੋ ਕਹਿਣ ਦਾ ਤਤਸਾਰ ਕਿ ਪਿਆਰ, ਸ਼ਰਧਾ, ਭਾਵਨੀ, ਸਤਕਾਰ ਔਰ ਆਤਮਾ ਵਿੱਚ ਉਮੜਦਾ ਹੋਇਆ ਆਨੰਦ ਹੀ ਪੈਮਾਨਾ ਹੈ ਬਾਣੀ ਨੂੰ ਆਤਮਸਾਤ ਕਰਨ ਦਾ। ਔਰ ਇਸ ਵਿੱਚ ਵੀ ਜੇ ਕਿਧਰੇ ਨਿੰਦਾ ਆ ਜਾਏ, ਕੀਤਾ ਕਤਰਿਆ ਸਭ ਨਾਸ, ਜਿਵੇਂ ਕਿ ਦੁੱਧ ਦੇ ਡਰਮ ਵਿੱਚ ਪਿਆ ਕਾਂਜੀ ਦਾ ਤੁਬਕਾ ਸਾਰੇ ਦੁੱਧ ਨੂੰ ਖਰਾਬ ਕਰ ਦਿੰਦਾ ਹੈ। ਹੁਣ ਦੇਖਣਾ ਹੈ ਕਿ ਮੇਰੇ ਵਾਸਤੇ ਕਿਹੜਾ ਸੌਦਾ ਜਿਹੜਾ ਉਹ ਹਿੱਤ ਵਿੱਚ ਹੈ। ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ।